ਸਕਰੀਨ ਉੱਪਰ ਚੱਲ ਰਹੀਆਂ ਇਹ ਤਸਵੀਰਾਂ ਕਿਸੇ ਮੇਲੇ ਦੀਆਂ ਨਹੀਂ ਹਨ, ਇਹ ਤਸਵੀਰਾਂ ਹਨ ਸਿਵਲ ਹਸਪੀਟਲ ਤਰਨਤਾਰਨ ਦੀਆਂ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਜੋ ਕਿ ਕਿੱਡੀ ਲੰਮੀ ਲੰਮੀ ਲਾਈਨ ਲੱਗਦੀ ਹੈ ਮਰੀਜ਼ਾਂ ਦੀ। ਦੋ ਦੋ ਘੰਟੇ ਲੋਕਾਂ ਦੀ ਪਰਚੀ ਕਟਾਉਣ ਦੀ ਵਾਰੀ ਨਹੀਂ ਆਉਂਦੀ। ਜੇ ਤੁਸੀਂ ਵੀ ਸਰਕਾਰੀ ਹਸਪਤਾਲ ਦੇ ਵਿੱਚ ਖੱਜਲ ਖਵਾਰ ਹੋਏ ਤਾਂ ਇਸ ਵੀਡੀਓ ਨੂੰ ਪਹਿਲਾਂ ਸ਼ੇਅਰ ਕਰ ਦਿਓ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਇਹ ਵੀਡੀਓ ਸਰਕਾਰ ਦੀਆਂ ਸਿਹਤ ਸੇਵਾਵਾਂ ਦੀ ਪੋਲ ਖੋਲਦੀ ਨਜ਼ਰ ਆ ਰਹੀ ਹੈ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਜੋ ਕਿੱਦਾਂ ਮਰੀਜ਼ ਖੱਜਲ ਖੁਆਰ ਹੋ ਰਹੇ ਹਨ, ਲੰਮੀਆਂ ਲੰਮੀਆਂ ਲਾਈਨਾਂ ਲੱਗੀਆਂ ਹਨ। ਪੰਜਾਬ ਸਰਕਾਰ ਦਾਅਵਾ ਕਰਦੀ ਹੈ ਬਿਨਾਂ ਖੱਜਲ ਖੁਆਰੀ ਦੇ ਲੋਕਾਂ ਨੂੰ ਹੈਲਥ ਸੁਵਿਧਾਵਾਂ ਸਰਕਾਰੀ ਹਸਪਤਾਲਾਂ ਦੇ ਵਿੱਚ ਮਿਲਦੀਆਂ ਹਨ, ਪਰ ਇਹ ਤਸਵੀਰ ਤਾਂ ਕੁਝ ਹੋਰ ਹੀ ਬਿਆਨ ਕਰਦੀ ਨਜ਼ਰ ਆ ਰਹੀ ਹੈ। ਤੁਸੀਂ ਦੇਖ ਸਕਦੇ ਜੋ ਜਦ ਇਹ ਲੰਮੀਆਂ ਲੰਮੀਆਂ ਲਾਈਨਾਂ ਲੱਗਦੀਆਂ ਹਨ, ਇਹਨਾਂ ਹੀ ਪਰੇਸ਼ਾਨੀਆਂ ਤੋਂ ਤੰਗ ਹੋ ਕੇ ਮਰੀਜ਼ ਬਾਹਰੋਂ ਪੈਸੇ ਖਰਚ ਕੇ ਦਵਾਈ ਲੈਂਦਾ ਹੈ। ਸਰਕਾਰੀ ਸਿਸਟਮ ਹੀ ਕੁਝ ਇਸ ਤਰ੍ਹਾਂ ਦਾ ਬਣਿਆ ਹੋਇਆ ਹੈ ਜਿਸ ਦੇ ਵਿੱਚ ਮਰੀਜ਼ਾਂ ਨੂੰ ਤੰਗ ਪਰੇਸ਼ਾਨ ਕਰਕੇ ਉਹਨਾਂ ਦੀ ਲੁੱਟ ਖਸੁੱਟ ਕੀਤੀ ਜਾਂਦੀ ਹੈ। ਤੁਸੀਂ ਦੇਖ ਸਕਦੇ ਜੋ ਹਾਲਾਤ ਕੀ ਬਣੇ ਹੋਏ ਹਨ ਸਿਵਲ ਹਸਪਤਾਲ ਤਰਨਤਾਰਨ ਦੇ। ਜਦ ਮਰੀਜ਼ ਤੰਗ ਪਰੇਸ਼ਾਨ ਹੋਵੇਗਾ ਤੇ ਅੱਕ ਕੇ ਮਜਬੂਰੀ ਦੇ ਵੱਸ ਬਾਹਰੋਂ ਪੈਸੇ ਖਰਚ ਕੇ ਦਵਾ ਲੈਣਾ ਪਸੰਦ ਕਰੇਗਾ। ਜਦ ਤੱਕ ਸਰਕਾਰ ਇਹਨਾਂ ਗੱਲਾਂ ਤੇ ਧਿਆਨ ਨਹੀਂ ਦਿੰਦੀ ਤਾਂ ਲੋਕਾਂ ਦੀ ਇਦਾਂ ਹੀ ਖੱਜਲ ਖੁਆਰੀ ਤੇ ਲੁੱਟ ਖਸੁੱਟ ਹੁੰਦੀ ਰਹੇਗੀ, ਕਿਉਂਕਿ ਸਰਕਾਰੀ ਤੰਤਰ ਹੀ ਭ੍ਰਿਸ਼ਟ ਹੋਣ ਦੇ ਕਰਕੇ ਬਾਹਰਲੀਆਂ ਲੈਬੋਰਟਰੀਆਂ ਅਤੇ ਮੈਡੀਕਲਾਂ ਦੇ ਨਾਲ ਇਹਨਾਂ ਦਾ ਤਾਲਮੇਲ ਹੀ ਕੁਝ ਇਸ ਤਰ੍ਹਾਂ ਦਾ ਬਣਿਆ ਹੋਇਆ ਹੈ ਕਿ ਮਰੀਜ਼ ਨੂੰ ਇਹਨਾਂ ਤੰਗ ਪਰੇਸ਼ਾਨ ਕਰਦੇ ਹਨ। ਮਰੀਜ਼ ਮਜਬੂਰੀ ਦੇ ਵੱਸ ਬਾਹਰੋਂ ਪ੍ਰਾਈਵੇਟ ਲੈਬ ਦੇ ਵਿੱਚ ਟੈਸਟ ਕਰਾਉਣ ਲਈ ਜਾਂਦਾ ਹੈ, ਜਿੱਥੇ ਮਰੀਜ਼ ਦੀ ਲੁੱਟ ਖਸੁੱਟ ਹੁੰਦੀ ਹੈ ਅਤੇ ਬਾਹਰੋਂ ਹੀ ਮਜਬੂਰੀ ਦੇ ਵੱਸ ਮਰੀਜ਼ ਨੂੰ ਦਵਾਈ ਲੈਣੀ ਪੈਂਦੀ ਹੈ। ਜਦ ਤੱਕ ਪੰਜਾਬ ਸਰਕਾਰ ਇਹਨਾਂ ਖਾਮੀਆਂ ਨੂੰ ਦੂਰ ਨਹੀਂ ਕਰਦੀ ਤਾਂ ਉਦੋਂ ਤੱਕ ਪੰਜਾਬ ਦੇ ਲੋਕਾਂ ਨੂੰ ਹੈਲਥ ਸੁਵਿਧਾਵਾਂ ਚੰਗੀ ਤਰ੍ਹਾਂ ਨਹੀਂ ਮਿਲ ਸਕਦੀਆਂ। ਪੰਜਾਬ ਦੇ ਵਿੱਚ ਸਰਕਾਰੀ ਹਸਪਤਾਲਾਂ ਦੇ ਵਿੱਚ ਇਲਾਜ ਤਾਂ ਕਾਫੀ ਸਮੇਂ ਤੋਂ ਫ੍ਰੀ ਹੈ, ਸਿਰਫ ਮਰੀਜ਼ ਦੀ ਖੱਜਲ ਖੁਆਰੀ ਬਹੁਤ ਜ਼ਿਆਦਾ ਸਰਕਾਰੀ ਹਸਪਤਾਲਾਂ ਦੇ ਵਿੱਚ ਹੁੰਦੀ ਹੈ। ਇਸੇ ਤੋਂ ਡਰਦਾ ਮਰੀਜ਼ ਬਾਹਰੋਂ ਮਜਬੂਰੀ ਦੇ ਵੱਸ ਦਵਾਈ ਲੈਂਦਾ ਹੈ। ਸਰਕਾਰ ਜਦ ਤੱਕ ਇਹਨਾਂ ਖਾਮੀਆਂ ਨੂੰ ਦੂਰ ਨਹੀਂ ਕਰਦੀ ਤਾਂ ਉਦੋਂ ਤੱਕ ਪੰਜਾਬ ਦੇ ਲੋਕਾਂ ਨੂੰ ਸਿਹਤ ਸਹੂਲਤ ਚੰਗੀ ਤਰ੍ਹਾਂ ਨਹੀਂ ਮਿਲ ਪਾਵੇਗੀ। ਇਹ ਵੀਡੀਓ ਤਰਨਤਾਰਨ ਹਸਪੀਟਲ ਦੀ ਦੱਸੀ ਜਾ ਰਹੀ ਹੈ, ਜਿੱਥੇ ਲੰਮੀਆਂ ਲੰਮੀਆਂ ਲਾਈਨਾਂ ਲੱਗੀਆਂ ਦਿਖਾਈ ਦੇ ਰਹੀਆਂ ਹਨ ਮਰੀਜ਼ਾਂ ਦੀਆਂ। ਵੀਡੀਓ ਨੂੰ ਦੇਖਣ ਵਾਲੇ ਦਰਸ਼ਕ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਤਾਂ ਜੋ ਪੰਜਾਬ ਸਰਕਾਰ ਇਹਨਾਂ ਹਸਪਤਾਲਾਂ ਵੱਲ ਧਿਆਨ ਦੇ ਸਕੇ ਅਤੇ ਮਰੀਜ਼ਾਂ ਦੀ ਲੁੱਟ ਖਸੁੱਟ ਬੰਦ ਹੋ ਸਕੇ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਇਹ ਵੀਡੀਓ ਸਰਕਾਰ ਦੀਆਂ ਸਿਹਤ ਸੇਵਾਵਾਂ ਦੀ ਪੋਲ ਖੋਲਦੀ ਨਜ਼ਰ ਆ ਰਹੀ ਹੈ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਜੋ ਕਿੱਦਾਂ ਮਰੀਜ਼ ਖੱਜਲ ਖੁਆਰ ਹੋ ਰਹੇ ਹਨ, ਲੰਮੀਆਂ ਲੰਮੀਆਂ ਲਾਈਨਾਂ ਲੱਗੀਆਂ ਹਨ। ਪੰਜਾਬ ਸਰਕਾਰ ਦਾਅਵਾ ਕਰਦੀ ਹੈ ਬਿਨਾਂ ਖੱਜਲ ਖੁਆਰੀ ਦੇ ਲੋਕਾਂ ਨੂੰ ਹੈਲਥ ਸੁਵਿਧਾਵਾਂ ਸਰਕਾਰੀ ਹਸਪਤਾਲਾਂ ਦੇ ਵਿੱਚ ਮਿਲਦੀਆਂ ਹਨ, ਪਰ ਇਹ ਤਸਵੀਰ ਤਾਂ ਕੁਝ ਹੋਰ ਹੀ ਬਿਆਨ ਕਰਦੀ ਨਜ਼ਰ ਆ ਰਹੀ ਹੈ।
ਤੁਸੀਂ ਦੇਖ ਸਕਦੇ ਜੋ ਜਦ ਇਹ ਲੰਮੀਆਂ ਲੰਮੀਆਂ ਲਾਈਨਾਂ ਲੱਗਦੀਆਂ ਹਨ, ਇਹਨਾਂ ਹੀ ਪਰੇਸ਼ਾਨੀਆਂ ਤੋਂ ਤੰਗ ਹੋ ਕੇ ਮਰੀਜ਼ ਬਾਹਰੋਂ ਪੈਸੇ ਖਰਚ ਕੇ ਦਵਾਈ ਲੈਂਦਾ ਹੈ। ਸਰਕਾਰੀ ਸਿਸਟਮ ਹੀ ਕੁਝ ਇਸ ਤਰ੍ਹਾਂ ਦਾ ਬਣਿਆ ਹੋਇਆ ਹੈ ਜਿਸ ਦੇ ਵਿੱਚ ਮਰੀਜ਼ਾਂ ਨੂੰ ਤੰਗ ਪਰੇਸ਼ਾਨ ਕਰਕੇ ਉਹਨਾਂ ਦੀ ਲੁੱਟ ਖਸੁੱਟ ਕੀਤੀ ਜਾਂਦੀ ਹੈ। ਤੁਸੀਂ ਦੇਖ ਸਕਦੇ ਜੋ ਹਾਲਾਤ ਕੀ ਬਣੇ ਹੋਏ ਹਨ ਸਿਵਲ ਹਸਪਤਾਲ ਤਰਨਤਾਰਨ ਦੇ। ਜਦ ਮਰੀਜ਼ ਤੰਗ ਪਰੇਸ਼ਾਨ ਹੋਵੇਗਾ ਤੇ ਅੱਕ ਕੇ ਮਜਬੂਰੀ ਦੇ ਵੱਸ ਬਾਹਰੋਂ ਪੈਸੇ ਖਰਚ ਕੇ ਦਵਾ ਲੈਣਾ ਪਸੰਦ ਕਰੇਗਾ। ਜਦ ਤੱਕ ਸਰਕਾਰ ਇਹਨਾਂ ਗੱਲਾਂ ਤੇ ਧਿਆਨ ਨਹੀਂ ਦਿੰਦੀ ਤਾਂ ਲੋਕਾਂ ਦੀ ਇਦਾਂ ਹੀ ਖੱਜਲ ਖੁਆਰੀ ਤੇ ਲੁੱਟ ਖਸੁੱਟ ਹੁੰਦੀ ਰਹੇਗੀ, ਕਿਉਂਕਿ ਸਰਕਾਰੀ ਤੰਤਰ ਹੀ ਭ੍ਰਿਸ਼ਟ ਹੋਣ ਦੇ ਕਰਕੇ ਬਾਹਰਲੀਆਂ ਲੈਬੋਰਟਰੀਆਂ ਅਤੇ ਮੈਡੀਕਲਾਂ ਦੇ ਨਾਲ ਇਹਨਾਂ ਦਾ ਤਾਲਮੇਲ ਹੀ ਕੁਝ ਇਸ ਤਰ੍ਹਾਂ ਦਾ ਬਣਿਆ ਹੋਇਆ ਹੈ ਕਿ ਮਰੀਜ਼ ਨੂੰ ਇਹਨਾਂ ਤੰਗ ਪਰੇਸ਼ਾਨ ਕਰਦੇ ਹਨ। ਮਰੀਜ਼ ਮਜਬੂਰੀ ਦੇ ਵੱਸ ਬਾਹਰੋਂ ਪ੍ਰਾਈਵੇਟ ਲੈਬ ਦੇ ਵਿੱਚ ਟੈਸਟ ਕਰਾਉਣ ਲਈ ਜਾਂਦਾ ਹੈ, ਜਿੱਥੇ ਮਰੀਜ਼ ਦੀ ਲੁੱਟ ਖਸੁੱਟ ਹੁੰਦੀ ਹੈ ਅਤੇ ਬਾਹਰੋਂ ਹੀ ਮਜਬੂਰੀ ਦੇ ਵੱਸ ਮਰੀਜ਼ ਨੂੰ ਦਵਾਈ ਲੈਣੀ ਪੈਂਦੀ ਹੈ। ਜਦ ਤੱਕ ਪੰਜਾਬ ਸਰਕਾਰ ਇਹਨਾਂ ਖਾਮੀਆਂ ਨੂੰ ਦੂਰ ਨਹੀਂ ਕਰਦੀ ਤਾਂ ਉਦੋਂ ਤੱਕ ਪੰਜਾਬ ਦੇ ਲੋਕਾਂ ਨੂੰ ਹੈਲਥ ਸੁਵਿਧਾਵਾਂ ਚੰਗੀ ਤਰ੍ਹਾਂ ਨਹੀਂ ਮਿਲ ਸਕਦੀਆਂ। ਪੰਜਾਬ ਦੇ ਵਿੱਚ ਸਰਕਾਰੀ ਹਸਪਤਾਲਾਂ ਦੇ ਵਿੱਚ ਇਲਾਜ ਤਾਂ ਕਾਫੀ ਸਮੇਂ ਤੋਂ ਫ੍ਰੀ ਹੈ, ਸਿਰਫ ਮਰੀਜ਼ ਦੀ ਖੱਜਲ ਖੁਆਰੀ ਬਹੁਤ ਜ਼ਿਆਦਾ ਸਰਕਾਰੀ ਹਸਪਤਾਲਾਂ ਦੇ ਵਿੱਚ ਹੁੰਦੀ ਹੈ। ਇਸੇ ਤੋਂ ਡਰਦਾ ਮਰੀਜ਼ ਬਾਹਰੋਂ ਮਜਬੂਰੀ ਦੇ ਵੱਸ ਦਵਾਈ ਲੈਂਦਾ ਹੈ। ਸਰਕਾਰ ਜਦ ਤੱਕ ਇਹਨਾਂ ਖਾਮੀਆਂ ਨੂੰ ਦੂਰ ਨਹੀਂ ਕਰਦੀ ਤਾਂ ਉਦੋਂ ਤੱਕ ਪੰਜਾਬ ਦੇ ਲੋਕਾਂ ਨੂੰ ਸਿਹਤ ਸਹੂਲਤ ਚੰਗੀ ਤਰ੍ਹਾਂ ਨਹੀਂ ਮਿਲ ਪਾਵੇਗੀ। ਇਹ ਵੀਡੀਓ ਤਰਨਤਾਰਨ ਹਸਪੀਟਲ ਦੀ ਦੱਸੀ ਜਾ ਰਹੀ ਹੈ, ਜਿੱਥੇ ਲੰਮੀਆਂ ਲੰਮੀਆਂ ਲਾਈਨਾਂ ਲੱਗੀਆਂ ਦਿਖਾਈ ਦੇ ਰਹੀਆਂ ਹਨ ਮਰੀਜ਼ਾਂ ਦੀਆਂ। ਵੀਡੀਓ ਨੂੰ ਦੇਖਣ ਵਾਲੇ ਦਰਸ਼ਕ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਤਾਂ ਜੋ ਪੰਜਾਬ ਸਰਕਾਰ ਇਹਨਾਂ ਹਸਪਤਾਲਾਂ ਵੱਲ ਧਿਆਨ ਦੇ ਸਕੇ ਅਤੇ ਮਰੀਜ਼ਾਂ ਦੀ ਲੁੱਟ ਖਸੁੱਟ ਬੰਦ ਹੋ ਸਕੇ।